ਮੈਨੂੰ ਲੱਗਦਾ ਕੁੜੀ ਆ ਮੈਨੂੰ ਕੁੱਤੇ ਖੰਘ ਹੋ ਗਈ। ਬਾਈ ਜੇ ਕੁਛ ਗੱਲ 'ਚ ਫਸ ਗਿਆ ਤਾਂ ਦੱਸ ਦੇ ਯਾਰ, ਫੇਰ ਦਿੰਨੇ ਆ।
ਰਬੜ।
ਬੁੱਲ ਤਾਂ ਮੇਰਾ ਵੀਰ ਐਵੇਂ ਚੂਸਦਾ ਜਿਵੇਂ ਚੂਸਾ ਲਾ ਕੇ ਹਟਿਆ ਹੁੰਦਾ ਕੋਈ ਮਿੱਠੀ ਚੀਜ਼ ਦਾ।
इन छोटे मोटे प्रोग्रामों से कितना कमा लेते हो?
ਜਿਹੜੀ ਉਮਰ 'ਚ ਇਹ ਬੱਚੀ ਨੂੰ ਪੜ੍ਹਨਾ ਚਾਹੀਦਾ, ਉਹ ਉਮਰ 'ਚ ਇਹ ਨੀਰੂ ਬਾਜਵਾ ਬਣੀ ਫਿਰਦੀ ਆ। ਮੈਨੂੰ ਲੱਗਦਾ ਪਿਆਰ ਜ਼ਿਆਦਾ ਜਾਅਲੀ ਹੋ ਗਿਆ ਸੀ, ਟਾਈਮ ਨਾਲ ਹੀ ਮਾਰ ਗਿਆ। ਸਾਰਾ ਕੁਛ ਹਿਲਾ ਕੇ ਵੀ ਦੇਖ ਲਿਆ।
अरे, कहना क्या चाहते हो?
ਤੈਂ ਕਿਹੜਾ ਯਾਰ ਉਹਨਾਂ ਦਾ ਫੜ ਕੇ ਪਵਾਉਣਾ ਸੀ? ਵੀਡੀਓ ਤਾਂ ਭਰਾਵਾ ਐਵੇਂ ਬਣਾ ਕੇ ਪਾਤੀ ਜਿੱਦਾਂ ਸਾਡੇ ਲਈ ਲੈ ਕੇ ਆਉਂਦਾ ਹੁੰਨਾ। ਇਹ ਠਰਕ ਬਚਾ ਕੇ ਰੱਖ ਤੂੰ, ਬਾਅਦ 'ਚ ਆਪਦੀ ਘਰ ਵਾਲੀ ਤੇ ਭੋਰ ਲਈਂ। ਸੋਨੂ ਬਾਈ, ਮੈਨੂੰ ਲੱਗਦਾ ਸਵੇਰੇ ਸਵੇਰੇ ਕੋਈ ਧੁੰਦ 'ਚ ਹੀ ਮਾਰ ਗਿਆ।
ਅੜੇ ਮੈਂ ਸੋਚੀ ਜਾਨੀ ਰਹਿਨੀ ਆ, ਮੇਰਾ ਜਾਨੂ ਮਾਨੂ ਕਿਉਂ ਨਹੀਂ ਬਣਦਾ ਗਾ, ਹੈਂ?
ਸਾਰਿਆਂ ਨੂੰ ਦੱਸਣਾ ਚਾਹੁੰਦੇ ਆ ਕਿ ਆਪਣੇ ਅਕਾਊਂਟ ਦੀ ਰੀਚ ਬਹੁਤ ਜ਼ਿਆਦਾ ਡਾਊਨ ਚੱਲ ਰਹੀ ਆ। ਖੌਰੇ ਕਿਸੇ ਨੇ ਚੈਨਲ ਤੇ ਰਿਪੋਰਟਸ ਮਾਰਤੀਆਂ। ਇਸੇ ਕਰਕੇ ਸਾਰੇ ਮਿੱਤਰ ਪਿਆਰਿਆਂ ਨੂੰ ਬੇਨਤੀ ਆ, ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਪਣੇ ਯਾਰਾਂ ਮਿੱਤਰਾਂ 'ਚ, ਹੋਰ ਜਿੰਨੇ ਵੀ ਗਰੁੱਪ ਨੇ ਆਪਣੇ ਵਰਗਿਆਂ ਦੇ, ਸਾਰਿਆਂ 'ਚ ਸ਼ੇਅਰ ਕਰ ਦਿਓ, ਕਿਉਂਕਿ ਜਦੋਂ ਵੀਡੀਓਜ਼ ਦੀ ਰੀਚ ਵਧੀਆ ਆਉਂਦੀ ਆ ਨਾ, ਤਾਂ ਸਾਨੂੰ ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲਦੀ ਆ। ਟਾਰਗੇਟ ਰੱਖਦੇ ਆ 2000 ਲਾਈਕ ਤੇ 200 ਕਮੈਂਟ ਦਾ। ਖਿੱਚ ਦਿਓ, ਕੰਮ ਨੂੰ ਪੂਰਾ ਕਰ ਦਿਓ। ਅਗਲੀ ਵੀਡੀਓ ਵੱਡੀ ਲੈ ਕੇ ਆਵਾਂਗੇ।
ਓਏ ਆਹ ਕਿੱਧਰੋਂ ਸੱਦ ਲਿਆ, ਆਹ ਕਿੱਧਰੋਂ ਸੱਦ ਲਿਆ?
ਆ ਗਿਆ ਬਾਬੇ।
ਅੱਜ ਕੱਲ੍ਹ ਜੰਗਲਾਂ ਚੋਂ ਘਟ ਕੇ ਪ੍ਰਜਾਤੀਆਂ ਸਭ ਤੋਂ ਵੱਧ ਇੰਸਟਾਗ੍ਰਾਮ ਦੇ ਉੱਪਰ ਪਾਈਆਂ ਜਾਂਦੀਆਂ ਨੇ। ਜਿਹੜੀ ਇਹ ਨਵੀਂ ਤੋਂ ਨਵੀਂ, ਉੱਭਰਦੀ ਤੋਂ ਉੱਭਰਦੀ, ਵੱਖਰੀ ਤੋਂ ਵੱਖਰੀ ਪ੍ਰਜਾਤੀ ਮਿਲਦੀ ਆ ਨਾ, ਇਹਨਾਂ ਵਿੱਚ ਟੈਲੈਂਟ ਵੀ ਵੱਖਰੇ ਤੋਂ ਵੱਖਰਾ ਹੀ ਮਿਲਦਾ। ਸਭ ਤੋਂ ਵੱਧ ਵੱਖਰੀ ਤੋਂ ਵੱਖਰੀ ਪ੍ਰਜਾਤੀ ਵਿੱਚੋਂ ਇੱਕ ਖਾਸ ਪ੍ਰਜਾਤੀ ਤੁਹਾਨੂੰ ਦਿਖਾਉਣ ਲੱਗੇ ਆ, ਜਿਹੜੀ ਕਿ ਬਹੁਤ ਜ਼ਿਆਦਾ ਜ਼ਹਿਰੀਲੀ ਲੱਗਦੀ ਆ। ਇਹਨੂੰ ਦੇਖ ਕੇ ਇੱਕੋ ਗੱਲ ਨਿਕਲਦੀ ਆ ਮੂੰਹ ਚੋਂ।
ਖੜ ਤੇਰੀ ਮਾਂ।
Oh, excuse me, please stop it!
ਇਹ ਆ ਨਤੀਜਾ ਸਰਕਾਰੀ ਹਸਪਤਾਲ ਚੋਂ ਲੈਣ ਦਾ। ਘਟਨਾਵਾਂ ਤਾਂ ਸਾਡੇ ਦੇਸ਼ ਵਿੱਚ ਬਹੁਤ ਹੁੰਦੀਆਂ ਨੇ, ਪਰ ਕਈ ਘਟਨਾਵਾਂ ਇਹੋ ਜਿਹੀਆਂ ਹੋ ਜਾਂਦੀਆਂ ਨੇ ਜਿਹੜੀਆਂ ਦੇਸ਼ ਨੂੰ ਖਤਰਾ ਖੜ੍ਹਾ ਕਰਦੀਆਂ ਨੇ। ਜਿਹੜੀ ਉਮਰ ਇਹਦੀ ਚਿੱਤੜ ਧੋਣ ਵਾਲੀ ਆ, ਉਹ ਉਮਰ 'ਚ ਇਹ ਇੰਸਟਾਗ੍ਰਾਮ ਤੇ ਜ਼ਹਿਰਬਾਦ ਫੈਲਾਉਂਦਾ ਫਿਰਦਾ। ਭਰਾਵਾ, ਮੈਂ ਤਾਂ ਤੈਨੂੰ ਇੱਕੋ ਗੱਲ ਕਹਿਣਾ, ਇੱਕ ਵਾਰ ਤੂੰ ਆਪਦੀ ਵੀਡੀਓ ਆਪ ਦੇਖਿਆ ਕਰ, ਖੌਰੇ ਤੈਨੂੰ ਸ਼ਰਮ ਹੀ ਆ ਜੇ। ਜਿਹੇ ਜਿਹੇ ਮੂੰਹ ਤੂੰ ਕਰਦਾ ਫਿਰਦਾ, ਇੰਨੇ ਮੂੰਹ ਤਾਂ ਗਧੇ ਨਹੀਂ ਬਣਾਉਂਦੇ। ਮੈਨੂੰ ਲੱਗਦਾ ਕੁੜੀ ਆ ਮੈਨੂੰ ਕੁੱਤੇ ਖੰਘ ਹੋ ਗਈ। ਬਾਈ ਜੇ ਕੁਛ ਗੱਲ 'ਚ ਫਸ ਗਿਆ ਤਾਂ ਦੱਸ ਦੇ ਯਾਰ, ਫੇਰ ਦਿੰਨੇ ਆ।
ਰਬੜ।
Oh, excuse me, please stop it!
ਉਹ ਬਾਸੀ ਸਾਹਿਬ, ਤੁਹਾਡੀ ਸੋਚ ਹੀ ਗਲਤ ਆ, ਮੈਂ ਤਾਂ ਡੱਕਾ ਕਹਿਣਾ ਗਾ। ਇਹਨੂੰ ਦੇਖ ਕੇ ਇੱਕ ਗੱਲ ਹੋਰ ਦਿਮਾਗ 'ਚ ਆਉਂਦੀ ਆ, ਜਿਹੜਾ ਕੀੜਾ ਚਿੱਤੜਾਂ 'ਚ ਹੋਣਾ ਚਾਹੀਦਾ, ਉਹ ਮੈਨੂੰ ਲੱਗਦਾ ਇਹਦੇ ਗਲ 'ਚ ਆ ਵਸਿਆ, ਜਾਂ ਮੈਨੂੰ ਲੱਗਦਾ ਇਹ ਟੱਟੀ ਬੈਠਾ ਜ਼ੋਰ ਮਾਰੀ ਜਾਂਦਾ, ਫਸ ਗਿਆ ਹੋਣਾ।
ਇੱਕ ਗੱਲ ਦੇਖੋ ਮਿੱਤਰ ਪਿਆਰਿਓ, ਇਹ ਵੀਡੀਓ ਤੇ ਨੇ 50,000 ਲਾਈਕ ਤੇ ਸਾਡੀ ਤੇ ਸਾਲੇ 2000 ਨਹੀਂ ਹੁੰਦੇ। 833 ਨੇ ਕਮੈਂਟ ਤੇ ਸਾਡੀ ਤੇ 200 ਨੇ ਟੱਪਦਾ। ਯਾਰ ਕਰ ਦਿਆ ਕਰੋ ਸ਼ੇਅਰ, ਲਾਈਕ ਕਮੈਂਟ ਵੀ ਕਰ ਦਿਆ ਕਰੋ। ਜਿੰਨਾ ਤੁਸੀਂ ਸਾਨੂੰ ਸ਼ੇਅਰ ਤੇ ਸਪੋਰਟ ਕਰੋਗੇ ਨਾ, ਅਸੀਂ ਓਨੀ ਹੀ ਵਧੀਆ ਵੀਡੀਓ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ। ਇਹਨਾਂ ਨੂੰ ਦੇਖ ਕੇ ਇਦਾਂ ਲੱਗਦਾ ਗਾ ਵੀ ਕਈ ਲੋਕਾਂ ਦੇ ਤਾਂ ਸਿਰਫ ਗਾਲਾਂ ਪੈਂਦੀਆਂ ਨੇ ਤੇ ਕਈ ਸਾਲੇ ਗਾਲਾਂ ਖਾਂਦੇ ਨੇ। ਖਾਂਦੇ ਖਾਂਦੇ ਫਿਰ ਉਹਨਾਂ ਸਾਲਿਆਂ ਨੂੰ ਆਦਤ ਪੈ ਜਾਂਦੀ ਆ ਵੀ ਸਾਨੂੰ ਲੋਕ ਕਮੈਂਟਾਂ ਵਿੱਚ ਲਾਹਨਤਾਂ ਤੇ ਲਾਹਨਤਾਂ ਪਾਉਣ। ਬਾਈ, ਇੱਕ ਵਾਰ ਸ਼ੀਸ਼ੇ 'ਚ ਜਾ ਕੇ ਆਪਦਾ ਮੂੰਹ ਦੇਖ, ਫੇਰ ਤੈਨੂੰ ਪਤਾ ਲੱਗੂ ਵੀ ਲੀਲੀ ਫੀਲੀ ਕੌਣ ਆ। ਤੈਂ ਭਰਾਵਾ ਉਹ ਕਬਜੀ ਵਾਲੀ ਕੀ ਪੱਟ ਲਈ, ਤੂੰ ਤਾਂ Karan Aujla ਹੀ ਬਣਿਆ ਫਿਰਦਾ। ਬਾਈ, ਛੱਡ ਦੇ ਖਹਿੜਾ, ਇੰਸਟਾਗ੍ਰਾਮ ਨੂੰ ਕਰ ਦੇ ਡਿਲੀਟ, 150 ਦਾ ਚੂਰਨ ਖਰੀਦ ਤੇ ਅੱਡੇ ਤੇ ਜਾ ਕੇ ਵੇਚ, ਖਬਰੇ ਤੈਨੂੰ ਚਾਰ ਪੈਸੇ ਬਣਨ ਲੱਗ ਜਾਣ। ਬੁੱਲ੍ਹ ਤਾਂ ਮੇਰਾ ਵੀਰ ਐਵੇਂ ਚੂਸਦਾ ਜਿਵੇਂ ਚੂਸਾ ਲਾ ਕੇ ਹਟਿਆ ਹੁੰਦਾ ਕੋਈ ਮਿੱਠੀ ਚੀਜ਼ ਦਾ। ਭਰਾਵਾ, ਤੂੰ ਜਿਹੜੇ ਬੰਦੇ ਦੇ ਗਾਣੇ ਲਾਉਣਾ ਨਾ, ਉਹਨੇ ਇਹ ਸੋਚ ਕੇ ਨਹੀਂ ਗਾਏ ਸੀ ਵੀ ਤੁਸੀਂ ਲਾਓਗੇ, ਪਰ ਤੁਸੀਂ ਭਰਾਵੋ ਆਪ ਦੀ ਹੋਈ ਫੀਲਿੰਗ ਚੱਕ ਲਈ। ਵੱਢਣੀਆਂ ਤਾਰਾਂ, ਜੇ ਲੋਕਾਂ ਨੂੰ ਪਤਾ ਲੱਗ ਜੇ ਫਿਰ ਭੱਜਣਾ ਤੇ ਗਾਣਾ ਲਾਉਣਾ, ਸਰ੍ਹੋਂ ਵਿੱਚ ਝੋਟੇ ਵਾਂਗੂ ਫਿਰਦੇ, ਗੇੜੇ ਹੀ ਖਵਾਤੇ ਮਿੱਠੀਏ। ਤੈਨੂੰ ਸ਼ਰਮ ਨਹੀਂ ਆਈ ਬਈ, ਪਰ ਮੈਨੂੰ ਜ਼ਰੂਰ ਆ ਗਈ।
इन छोटे मोटे प्रोग्रामों से कितना कमा लेते हो?
ਮੈਨੂੰ ਲੱਗਦਾ ਇਹ ਫੋਨਾਂ ਨੇ ਆਉਣ ਵਾਲੇ ਟਾਈਮ 'ਚ ਆਉਣ ਵਾਲੀ ਜਨਰੇਸ਼ਨ ਦੀ ਜਮਾਂ ਪੱਟੀ ਮੇਸ਼ ਕਰ ਦੇਣੀ ਆ। ਮੈਨੂੰ ਤਾਂ ਉਹ ਲੋਕਾਂ ਦੀ ਸਮਝ ਨਹੀਂ ਆਉਂਦੀ ਵੀ ਆਪਦੇ ਜਵਾਕਾਂ ਵੱਲ ਧਿਆਨ ਕਿਉਂ ਨਹੀਂ ਦਿੰਦੇ। ਮਾੜਾ ਜਿਹਾ ਦੇਖ ਲਓ ਕਿ ਤੁਹਾਡਾ ਜਵਾਕ ਪੜ੍ਹ ਰਿਹਾ ਜਾਂ ਫਿਰ ਇੰਸਟਾਗ੍ਰਾਮ ਤੇ ਨਟਰਾਜ ਪੈਨਸਲ ਬਣਿਆ ਫਿਰਦਾ। ਮੰਨਿਆ ਮਾਂ ਦੇ ਸੂਟ ਦਾ ਕੱਪੜਾ ਵਧ ਗਿਆ ਸੀ, ਹੁਣ ਉਹਦਾ ਇਹੋ ਜਿਹਾ ਇਸਤੇਮਾਲ ਥੋੜ੍ਹੀ ਕਰਨਾ ਸੀ, ਸਾਫ਼ ਸਫਾਈ ਨੂੰ ਰੱਖ ਲੈਣਾ ਸੀ। ਜਿਹੜੀ ਉਮਰ 'ਚ ਇਹ ਬੱਚੀ ਨੂੰ ਪੜ੍ਹਨਾ ਚਾਹੀਦਾ, ਉਹ ਉਮਰ 'ਚ ਇਹ ਨੀਰੂ ਬਾਜਵਾ ਬਣੀ ਫਿਰਦੀ ਆ। ਇਹਨਾਂ ਦੇ ਗੁੱਤਲ 'ਚ ਬਾਅਦ 'ਚ ਪੈਣ, ਪਹਿਲਾਂ ਇਹਨਾਂ ਦੇ ਮਾਂ ਪਿਓ ਦੇ ਸਿੱਟਣੀਆਂ ਚਾਹੀਦੀਆਂ ਨੇ। ਪਤਾ ਨਹੀਂ ਮੇਰੇ ਸਾਲੇ ਕਿਹੜੀ ਨੀਂਦ ਸੁੱਤੇ ਪਏ ਨੇ ਵੀ ਸਾਲਿਓ ਦੇਖ ਲਓ ਤੁਹਾਡਾ ਜਵਾਕ ਕੀ ਕਰਦਾ ਫਿਰਦਾ। ਆਹ ਝੱਗਾ ਜਿਹਾ ਪਾ ਤਾਂ ਲਿਆ, ਹੁਣ ਇਹਨੂੰ ਐਂ ਤਾਂ ਪੁੱਛ ਲਓ ਲਾਹੇਂਗੀ ਕਿਵੇਂ? ਪਿੱਛੇ ਅਲਮਾਰੀ 'ਚ ਕਿਤਾਬਾਂ ਭਰੀਆਂ ਪਈਆਂ ਨੇ, ਚਾਰ ਅੱਖਰ ਪੜ੍ਹ ਲਾ, ਫਲਾਈ ਤਾਂ ਫੇਰ ਵੀ ਹੋ ਜਾਏਂਗੀ। ਫਿਰ ਇਹਨਾਂ ਦੀ ਇੰਟਰਵਿਊ ਆਉਂਦੀ ਹੁੰਦੀ ਆ, ਨਾਲ ਇਹਨਾਂ ਦੇ ਘਰ ਦੇ ਖੜ੍ਹੇ ਹੁੰਦੇ ਨੇ, ਫਿਰ ਕਹਿੰਦੇ ਨੇ ਵੀ ਸਾਡੀ ਬੱਚੀ ਨੂੰ ਲੋਕ ਗਾਲਾਂ ਕੱਢਦੇ ਨੇ। ਜਿਹੜੀ ਉਮਰ ਜਵਾਕ ਦੀ ਪੜ੍ਹਨ ਵਾਲੀ ਆ, ਉਹ ਉਮਰ 'ਚ ਤਾਂ ਤੁਸੀਂ ਇਹਨੂੰ ਨੀਰੂ ਬਾਜਵਾ ਬਣਾਈ ਜਾਂਦੇ ਹੋ। ਗਾਲਾਂ ਨਹੀਂ ਪੈਣਗੀਆਂ ਹੁਣ ਫਿਰ ਕਬੱਡੀ ਕੱਪਾਂ ਤੇ ਸੱਦ ਕੇ ਸਨਮਾਨ ਕਰਿਆ ਕਰਨਾ।
ਲੈ ਕਰ ਲੋ ਗੱਲ, ਜਿਹੋ ਜਿਹੇ ਇਹ ਇਸ਼ਾਰੇ ਕਰਦੀ ਫਿਰਦੀ ਆ, ਮੈਨੂੰ ਲੱਗਦਾ ਪਿਆਰ ਜ਼ਿਆਦਾ ਜਾਲੀ ਹੋ ਗਿਆ ਸੀ। ਚੱਲ ਚੁੱਪ ਕਰ, ਇੰਨਾ ਜ਼ੋਰ ਨਾ ਲਾ, ਤੂੰ ਸਿੱਧਾ ਦੱਸ ਦੇ ਵੀ ਤੇਰੀ
Oh, excuse me, please stop it!
ਗੱਲਬਾਤ ਟੁੱਟ ਗਈ ਉਹਦੇ ਨਾਲ?
ऐसे मैं बड़ा सख्त लौंडा हूँ।
ਖਤਮ ਹੋ ਗਿਆ ਤੁਹਾਡਾ ਪਿਆਰ ਸੱਤ ਜਨਮਾਂ ਦਾ, ਪਹਿਲੇ ਜਨਮ ਵਿੱਚ ਹੀ। ਇੱਕ ਗੱਲ ਦੇਖੋ ਯਾਰ, ਬੀਬੀ ਪਿਆਰ ਵਾਲਾ ਸਟੈਪ ਬਾਹਲਾ ਜ਼ਿਆਦੇ ਚੱਕਵਾਂ ਕਰਦੀ ਆ। ਮੈਨੂੰ ਲੱਗਦਾ ਅਗਲਾ ਵੀ ਘੱਟ ਨਹੀਂ ਸੀ, ਟਾਈਮ ਨਾਲ ਹੀ ਮਾਰ ਗਿਆ। ਪਰ ਮੇਰਾ ਸਾਲਾ ਯਾਦ ਫੇਰ ਕਰੀ ਜਾਂਦਾ, ਗੱਲਬਾਤ ਸੀ ਤਾਂ ਹੀ ਕਰਦਾ। ਨਾਲੇ ਮੈਨੂੰ ਲੱਗਦਾ ਤੁਹਾਡੇ ਤੇ ਇਹੋ ਜਿਹੇ ਗਾਣੇ ਨਹੀਂ ਜੱਚਦੇ, ਤੇ ਜਿੰਨਾ ਜ਼ੋਰ ਤੂੰ ਲਾਉਣ ਡਈ ਆ ਨਾ, ਤੈਂ ਪਜਾਮਾ ਲਬੇੜ ਲੈਣਾ। ਚਲੋ ਗਲਤੀ ਬਾਈ ਮਾਫ ਕਰਿਓ, ਪਰ ਮੈਂ ਇੱਕ ਗੱਲ ਕਹਿਣੀ ਚਾਹੁੰਨਾਗਾ ਵੀ ਇਹਨਾਂ ਵਰਗੀਆਂ ਕਰਕੇ ਹੋਰ ਕਈ ਕੁੜੀਆਂ ਬਦਨਾਮ ਹੋ ਜਾਂਦੀਆਂ ਨੇ।
ਚਵਲ ਜਨਾਨੀ ਭੌਂਕੇ ਨੈਟ ਉੱਤੇ ਚੱਲਦੇ ਨੀ, ਫੜ ਫੜ ਲੀਡਰਾਂ ਦੇ ਹੱਥ ਫਿਰੇ ਚੱਲਦੇ ਨੀ, ਫੇਰ ਵੀ ਨਾ ਚੱਲਦੀ ਤੇ ਫੇਰ ਵੀ ਨੀ ਅੱਖ।
ਦੇਖ ਲੋ ਹਾਲ, ਜਿਵੇਂ ਆਪ ਤਾਂ ਬਾਹਲੀ ਮਹਿਲਾ ਮੰਡਲ ਚ ਪ੍ਰਧਾਨ ਲੱਗੀ ਹੁੰਦੀ ਆ, ਬੱਕਰੀ ਵਰਗਾ ਮੂੰਹ ਆ ਤੇ ਫੀਲਿੰਗਾਂ ਸ਼ੇਰਨੀ ਵਾਲੀਆਂ ਲਈ ਜਾਂਦੀ ਆ। ਮੂੰਹ ਦੇਖ ਲੋ ਕਿਵੇਂ ਦਾ ਬਣਾਉਂਦੀ ਆ, ਫੇਰ ਕਹਿੰਦੀ ਆ ਲੋਕ ਮੈਨੂੰ ਕਹਿੰਦੇ ਨੇ ਕਬਜ਼ ਪ੍ਰੀਤ, ਅੱਜ ਕੱਲ੍ਹ ਟੱਟੀ ਨਹੀਂ ਆਉਂਦੀ ਠੀਕ। ਜੇ ਇਹ ਗਾਣਾ ਕੰਗਣਾ ਨੂੰ ਸਾਈਡ ਤੇ ਰੱਖ ਕੇ ਦੇਖਿਆ ਜਾਵੇ ਨਾ, ਇਹ ਤੁਹਾਡੇ ਵਰਗਿਆਂ ਤੇ ਵੀ ਲੱਗਦਾਗਾ। ਤੁਸੀਂ ਤਾਂ ਐਕਸ਼ਨ ਵੀ ਪੁੱਠੇ ਸਿੱਧੇ ਮਾਰ ਲਏ, ਸਾਰਾ ਕੁਛ ਹਿਲਾ ਕੇ ਵੀ ਦੇਖ ਲਿਆ।
अरे, कहना क्या चाहते हो?
ਖਾਂਦੇ ਫੇਰ ਵੀ ਤੁਸੀਂ ਗਾਲਾਂ ਹੀ ਹੋ। ਪਤਾ ਨਹੀਂ ਮੇਰੇ ਸਾਲੇ ਆਪਦੇ ਚ ਕਿਹੜਾ ਟੈਲੈਂਟ ਸਮਝਦੇ ਨੇ ਜਿਹੜਾ ਸਾਲਾ ਸਾਨੂੰ ਨਹੀਂ ਦਿਖਦਾ। ਕਰਨਾ ਕੰਜਰਪੁਣਾ ਤੇ ਅਖਵਾਉਣਾ ਇਨਫਲੂਐਂਸਰ।
ਫੇਰ ਵੀ ਨੀ ਅੱਖ ਜਿੱਥੇ ਰੱਖਦਾ, ਛੱਡੇ ਨਾ ਕੱਖ ਦਾ। ਲੰਡੂਆਂ ਦੀ ਕਿੱਕਲੀ ਪਵਾਈ ਰੱਖਦਾ ਨੀ, ਮੁਫਤ ਚ ਕਰਦਾ ਇਹ ਹਰ ਸ਼ੱਕ ਦਾ।
ਇਹ ਸਾਰੇ ਚਵਲਾਂ ਦੀ ਇੱਕ ਯੂਨੀਅਨ ਤਿਆਰ ਕਰਨੀ ਆ, ਜਿਹਦਾ ਨਾਮ ਰੱਖਾਂਗੇ ਮੁਜਰਾ ਯੂਨੀਅਨ। ਜਿਹੜੇ ਜਿਹੜੇ ਹੋਰ ਇਹੋ ਜਿਹੇ ਬੰਦੇ ਨੇ, ਉਹਨਾਂ ਦਾ ਨਾਮ ਕਮੈਂਟ ਜ਼ਰੂਰ ਕਰ ਦਿਓ।
ਸੁੱਖ, ਮਨਜੀਤ ਤੈਨੂੰ ਬਹੁਤ ਪਿਆਰ ਕਰਦੀ ਸੀ, ਤੁਸੀਂ ਟਾਈਮ ਪਾਸ ਕਰਕੇ ਧੋਖਾ ਦੇਤਾ ਯਾਰ, ਏਦਾਂ ਨਹੀਂ ਕਰਨਾ ਸੀ, ਉਹ ਤੈਨੂੰ ਸੱਚਾ ਪਿਆਰ ਕਰਦੀ ਸੀ।
ਮੈਨੂੰ ਲੱਗਦਾ ਆਹ ਭਰਾ ਨੂੰ ਬਹੁਤ ਜ਼ਿਆਦਾ ਦੁੱਖ ਆ ਉਹਨਾਂ ਦਾ।
ਸੁੱਖ, ਮਨਜੀਤ।
ਬਸ ਕਰ ਯਾਰ ਭਰਾਵਾ, ਕਿਹੜੇ ਕੰਮੀਂ ਪਿਆ? ਤੈਂ ਕਿਹੜਾ ਯਾਰ ਉਹਨਾਂ ਦਾ ਫੜ ਕੇ ਪਵਾਉਣਾ ਸੀ? ਤੈਂ ਕਿਹੜਾ ਯਾਰ ਉਹਨਾਂ ਦਾ ਫੜ ਕੇ ਪਵਾਉਣਾ ਸੀ?
ਏ ਚਾਚਾ, ਆ ਲੱਤਾਂ ਫੜੀਂ।
ਤੂੰ ਤਾਂ ਬਾਹਲੀ ਜ਼ਿਆਦੇ ਟੈਨਸ਼ਨ ਲਈ ਫਿਰਦਾਂਗਾ ਜ਼ਾਲਮਾ, ਤੂੰ ਆਪਦਾ ਦਿਮਾਗ ਹੋਰ ਪਾਸੇ ਲਾ ਲਾ, ਕੀ ਪਤਾ ਤੇਰਾ ਕਿਸਮਤ ਦਾ ਅਗਲਾ ਪਾਰਟ ਲਿਖ ਦੇ।
ਬਾਈ, ਲੈ ਕੇ ਚੱਲਿਆ ਲੁਧਿਆਣੇ ਤੁਹਾਡੀ ਭਾਬੀ ਨੂੰ, ਆ ਵੇਖ ਲੋ।
ਅੰਨ੍ਹੀ ਦਿਆ, ਤੂੰ ਪਹਿਲਾਂ ਅੱਗੇ ਦੇਖ ਲਾ, ਹੋਰ ਨਾ ਕਿਤੇ ਆਪਦਾ ਤੇ ਭਾਬੀ ਦਾ ਕੁੰਡਾ ਕਰਾ ਦੇਂ। ਵੀਡੀਓ ਤਾਂ ਭਰਾਵਾ ਐਵੇਂ ਬਣਾ ਕੇ ਪਾਤੀ ਜਿੱਦਾਂ ਸਾਡੇ ਲਈ ਲੈ ਕੇ ਆਉਂਦਾ ਹੁੰਨਾ।
ਤਿਆਰ ਹੋ ਜਾਈਏ ਫਿਰ।
Oh my God, come on baby, stop it.
ਬਾਸੀ ਸਾਹਿਬ, ਮੈਂ ਤਾਂ ਕਹਿੰਦਾ ਤੁਸੀਂ ਵੀ ਪਾ ਲਓ ਪੈਂਟ ਕੋਟ, ਭਾਬੀ ਜੀ ਆ ਰਹੇ ਨੇ।
ਦੇਖ ਕੇ ਬੜਾ ਚਾਅ ਚੜਿਆ ਕਿ ਅੱਜ ਮਾਹੀ ਸ਼ਰਮਾ ਜੀ ਸਾਡੀ ਪੱਗ ਦੇ ਨਾਲ ਸੂਟ ਮੈਚ ਕਰਕੇ ਆਏ ਨੇ।
No, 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 ਇਹ ਮੇਰੇ ਕੋਲ ਪ੍ਰੂਫ ਹੈ। ਇਹਨਾਂ ਨੇ ਮੇਰੀ ਟੀਮ ਵਾਲਿਆਂ ਨੂੰ ਪੁੱਛਿਆ ਵੀ ਤੁਸੀਂ ਕਿਹੜੇ ਰੰਗ ਦਾ ਸੂਟ ਪਾ ਕੇ ਆਉਣਾ।
ਇੱਕ ਆ ਆ ਗਿਆ ਮੇਰਾ ਸਾਲਾ ਠਰਕੀ, ਇਹਨੂੰ ਠਰਕ ਭੋਰਨ ਤੋਂ ਬਿਨਾ ਹੋਰ ਕੋਈ ਕੰਮ ਹੀ ਨਹੀਂ। ਭਰਾਵਾ, ਇਹ ਠਰਕ ਬਚਾ ਕੇ ਰੱਖ ਤੂੰ, ਬਾਅਦ 'ਚ ਆਪਦੀ ਘਰ ਵਾਲੀ ਤੇ ਭੋਰ ਲਈਂ। ਹੁਣ ਕਾਹਤੋਂ ਹੋਰਾਂ ਦੀਆਂ ਜਨਾਨੀਆਂ ਤੇ ਭੋਰੀ ਜਾਨਾ? ਫੇਰ ਤੂੰ ਕੁੱਤੇਖਾਣੀ ਕਰਵਾਉਣਾ, ਫੇਰ ਹਟਦਾ।
ਇਹਨਾਂ ਨੇ ਪੁੱਛਿਆ, ਫਿਰ ਇਹਨਾਂ ਨੇ ਮੇਰੇ ਸੂਟ ਨਾਲ ਪੱਗ ਮੈਚ।
ਬਟ ਇੰਨੀ ਕੁ ਪਲੈਨਿੰਗ ਤਾਂ ਬਣਦੀ ਹੈ। ਹੁਣ ਸਾਨੂੰ ਚਾਅ ਹੀ ਬੜਾ ਸੀ ਤੁਹਾਡੇ ਨਾਲ ਇੰਟਰਵਿਊ ਕਰਨ ਦਾ।
ਨਾ ਜੀ ਨਾ, ਤੁਹਾਨੂੰ ਚਾਅ ਆਪਣਾ ਤਿਆਰ ਹੋਣ ਦਾ ਸੀਗਾ।
ਇਹ ਗੱਲ ਮੰਨ ਭਰਾਵਾ ਚਾਹੇ ਨਾ ਮੰਨ, ਕੁੱਤੇਖਾਣੀ ਤਾਂ ਤੈਂ ਖਾਸਿਆਂ ਤੋਂ ਕਰਵਾ ਲਈ, ਕਈਆਂ ਤੋਂ ਆਨਲਾਈਨ, ਕਈਆਂ ਤੋਂ ਮੂੰਹ ਤੇ, ਹੁਣ ਹੋਰ ਕਿਹਨੂੰ ਕਹਿੰਦੇ ਨੇ?
ਇਹਨਾਂ ਨੇ ਪੁੱਛਿਆ, ਫਿਰ ਇਹਨਾਂ ਨੇ ਮੇਰੇ ਸੂਟ ਨਾਲ ਪੱਗ ਮੈਚ।
ਮੈਂ ਹੱਸਦੀ ਵੱਸਦੀ ਉੱਜੜ ਗਈ।
ਇਹਨੂੰ ਹੀ ਕਹਿੰਦੇ ਨੇ ਵੀ ਘਰੇ ਸੱਦ ਕੇ ਕੁੱਤੇਖਾਣੀ ਕਰਵਾਉਣੀ। ਹਜੇ ਤਾਂ ਭਰਾਵਾ ਕੁੱਤੇਖਾਣੀ ਬੋਲ ਚਾਲ 'ਚ ਹੀ ਹੁੰਦੀ ਆ, ਅੱਗੇ ਤੋਂ ਧਿਆਨ ਰੱਖੀਂ, ਨਾ ਇਹੋ ਜਿਹਾ ਕੋਈ ਮੈਚਿੰਗ ਵਾਲਾ ਕੰਮ ਕਰਨਾ ਤੇ ਨਾ ਫੁੱਦੂ ਗੱਲ। ਫੇਰ ਕਹੇਗਾ ਚਿੱਟਾ ਕੁੜਤਾ ਪਜਾਮਾ ਲਿਬੜ ਗਿਆ, ਅਗਲਿਆਂ ਨੇ ਛਾਤੀ 'ਚ ਲੱਤਾਂ ਲਾਈਆਂ, ਨਾਲੇ ਕੁੱਤੇਖਾਣੀ ਕੀਤੀ।
ਹਾਂਜੀ ਜੀ, ਜਿਹਨੇ ਸੱਟਾਂ ਲਾਈਆਂ ਤੇ ਆਪਦਿਆਂ ਤੇ ਬਿਲਾ ਲਾ ਕੇ ਤੇ ਲਾਵੇ।
ਬਹੁਤ ਜ਼ਿਆਦਾ ਮਾੜੀ ਗੱਲ ਹੋਈ ਸੋਨੂ ਬਾਈ, ਮੈਨੂੰ ਲੱਗਦਾ ਸਵੇਰੇ ਸਵੇਰੇ ਕੋਈ ਧੁੰਦ 'ਚ ਹੀ ਮਾਰ ਗਿਆ।
ਦੱਸ ਦਿੰਨਾ, ਆਪਦੇ ਨਾਲ ਜਿੱਥੇ ਆਉਣਾ ਤੇ ਆ ਜਾਵੇ, ਸੱਟਾਂ ਜਿਹਨੇ ਲਾਈਆਂ ਤੇ।
ਰਹਿਣ ਦਿਆ ਕਰ ਜ਼ਾਲਮਾ, ਰਹਿਣ ਦਿਆ ਕਰ। ਹੁਣ ਅਗਲੀ ਵਾਰ ਉਹਨਾਂ ਨੂੰ ਕਾਹਤੋਂ ਸੱਦਣਾ? ਆਹ ਸੱਟਾਂ ਤਾਂ ਹੋ ਜਾਣ ਦੇ ਠੀਕ, ਹਜੇ ਤਾਂ ਚਪੇੜਾਂ ਹੀ ਲਾ ਕੇ ਗਏ ਆ, ਅਗਲੀ ਵਾਰ ਤੇਲ ਦੇ ਨਾਲ ਪਿਸਟਨ ਵੀ ਬਦਲ ਕੇ ਜਾਣਗੇ। ਨਾਲੇ ਸੋਨੂ ਬਾਈ, ਬਦਮਾਸ਼ੀ ਐਂ ਨਹੀਂ ਹੁੰਦੀ ਜਿੱਦਾਂ ਤੂੰ ਟਾਇਲ ਦਾ ਟੋਟਾ ਚੱਕੀ ਫਿਰਦਾ। ਮੈਨੂੰ ਲੱਗਦਾ ਤੈਂ ਦੁਬਾਰੇ ਰਾਮ ਪਿਆਰੀ ਕੁਟਾਈ ਲੈਣੀ ਆ। ਕੋਈ ਨਹੀਂ, ਅਸੀਂ ਭਗਵੰਤ ਮਾਨ ਨੂੰ ਕਹਿ ਦਿੰਨੇ ਆ ਤੈਨੂੰ ਜ਼ੈਡ ਸਿਕਿਉਰਿਟੀ ਦੇਣ, ਕਿਉਂਕਿ ਬਹੁਤ ਵਧੀਆ ਕੰਮ ਕਰਦਾ ਗਾ ਨਾ ਤੂੰ ਪੰਜਾਬ ਨੂੰ ਸੇਧ ਦੇਣ ਵਾਲੇ। ਤੇ ਉਹੋ ਜਿਹੇ ਉਹ ਲੋਕ ਜਿਨ੍ਹਾਂ ਨੇ ਚੰਗੇ ਟੈਲੈਂਟ ਨੂੰ ਤਾਂ ਅੱਗੇ ਲੈ ਕੇ ਆਉਣਾ ਨਹੀਂ, ਇਹੋ ਜਿਹਿਆਂ ਨੂੰ ਮੂਹਰੇ ਲਿਆ ਲਿਆ ਰੱਖੀ ਜਾਂਦੇ ਨੇ। ਇਹਦੇ ਵਰਗੇ ਹੋਰ ਵੀ ਬਹੁਤ ਨੇ ਜਿਨ੍ਹਾਂ ਨੂੰ ਹੈਲਪ ਦੀ ਜ਼ਰੂਰਤ ਆ।
ਹਾਂਜੀ।
ਮਰ ਜਾਣਿਆ, ਸਾਰੀ ਹਲਦੀ ਖਤਮ ਕਰਤੀ ਰੀਲ ਬਣਾਉਣ ਦੇ ਚੱਕਰ 'ਚ। ਹੁਣ ਖਾਨਾ ਬਦੋਸ਼ਾ ਬੇਬੇ ਨੇ ਫੇਰ ਲੜਨਾ, ਫੇਰ ਤੇਰੀ ਦੁਬਾਰੇ ਰਾਮ ਪਿਆਰੀ ਕੁੱਟੀ ਜਾਣੀ ਆ। ਮੇਰੇ ਸਾਲੇ ਨੇ ਦੋ ਤੜਕਿਆਂ ਦੀ ਹਲਦੀ ਖਰਾਬ ਕਰਤੀ।
ਦੱਸ ਦਿੰਨਾ, ਆਪਦੇ ਨਾਲ ਜਿੱਥੇ ਆਉਣਾ ਤੇ ਆ ਜਾਵੇ।
ਨਾਲੇ ਕੁੜੀਏ ਆਵਿਆ, ਜਿਹੜੇ ਹਿਸਾਬ ਨਾਲ ਤੂੰ ਖੱਬਾ ਹੱਥ ਚੱਕ ਚੱਕ ਕੇ ਮਾਰਦਾ ਨਾ, ਮੈਨੂੰ ਨੀ ਲੱਗਦਾ ਵੀ ਤੇਰੇ ਸੱਟਾਂ ਲਾਈਆਂ ਨੇ। ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਹਲਦੀ ਲਾ ਕੇ ਬਹਿ ਗਿਆ।
ਭੈਣ ਦਿਆ ਯਾਰਾ, ਤੈਨੂੰ ਸ਼ਰਮ ਨਹੀਂ ਆਉਂਦੀ?
ਨਾ ਤਾਂ ਇਹਦੇ ਸੱਟਾਂ ਲੱਗੀਆਂ ਲੱਗਦੀਆਂ ਨੇ ਤੇ ਨਾ ਇਹਦੇ ਹਲਦੀ। ਇਹ ਤਾਂ ਮੈਨੂੰ ਲੱਗਦਾ ਕੁਛ ਹੋਰ ਹੀ ਮਲੀ ਬੈਠਾ ਜ਼ਾਲਮ।
ਅਬੇ ਸਾਲੇ।
ਅੜੇ ਮੈਂ ਸੋਚੀ ਜਾਨੀ ਰਹਿਨੀ ਆ, ਮੇਰਾ ਜਾਨੂ ਮਾਨੂ ਕਿਉਂ ਨਹੀਂ ਬਣਦਾ ਗਾ? ਹੈਂ, ਲੋਕਾਂ ਦੇ ਕਿੰਨੇ ਕਿੰਨੇ ਜਾਨੂ ਮਾਨੂ ਹੁੰਦੇ, ਕੁੜੀਆਂ ਦੇ, ਮੁੰਡਿਆਂ ਦੇ। ਹੈਲੋ ਜਾਨੂ, ਕਿੱਥੇ ਹੋ, ਕੀ ਕਰਦੇ ਹੋ? ਮੈਂ ਵੀ ਕਿਸੇ ਨੂੰ ਕਹਿ ਦੂੰਗੀ ਕਿੱਥੇ ਹੋ, ਕੀ ਕਰਦੇ ਹੋ। ਮੇਰਾ ਵੀ ਕੋਈ ਜਾਨੂ ਮਾਨੂ ਬਣ ਜੋ। ਮੈਂ ਕੋਈ ਪ੍ਰੇਤ ਤਾਂ ਨਹੀਂ, ਭੂਤ ਤਾਂ ਨਹੀਂ ਹੈਗੀ, ਤਾਂ ਜਿਉਂਦੀ ਜਾਗਦੀ ਆ, ਮੈਂ ਕੋਈ ਮਰੀ ਤਾਂ ਨਹੀਂ। ਬਣ ਜੋ ਮੇਰਾ ਜਾਨੂ ਮਾਨੂ, ਕੋਈ ਨਹੀਂ, ਮੈਂ ਵੀ ਕਹਿ ਦਿਆ ਕਰੂ ਮੇਰੀ ਖੰਡ।
ਤੇਰੀ ਬੁੱਝ ਕਿਹੜਾ ਕੀੜਾ ਐਸਾ ਹੈ ਜਿਹੜਾ ਤੇਰੇ ਅੰਦਰ ਚੁਰਮੁਰ ਚੁਰਮੁਰ ਕਰਦਾ ਹੈ? ਉਹ ਕੀੜੇ ਦਾ ਮੈਨੂੰ ਨਾਂ ਦੱਸ, ਉਹਦਾ ਮੈਂ ਇਲਾਜ ਕਰਾਂ ਮੈਂ।
ਲੱਤਾਂ ਮੇਰੀਆਂ ਥੱਕ ਗਈਆਂ, ਇੱਕ ਲੱਤ।
ਉਹ ਤੂੰ ਫੜ ਕੇ ਰੱਖ ਪੱਪੂ।
ਟਾਰਗੇਟ ਕਰ ਦਿਓ ਪੂਰਾ। ਜਿਨ੍ਹਾਂ ਨੇ ਪੁਰਾਣੀਆਂ ਵੀਡੀਓਜ਼ ਨਹੀਂ ਦੇਖੀਆਂ, ਉਹ ਜਾ ਕੇ ਜ਼ਰੂਰ ਦੇਖ ਲੈਣ। ਵੀਡੀਓਜ਼ ਸਿਰਫ ਐਂਟਰਟੇਨਮੈਂਟ ਲਈ ਹੁੰਦੀਆਂ ਨੇ, ਕਿਰਪਾ ਕਰਕੇ ਇਹਨਾਂ ਨੂੰ ਸੀਰੀਅਸ ਨਾ ਲੈਤਾ ਜਾਵੇ। ਕਿਸੇ ਨਾਲ ਕੋਈ ਹੇਟ ਨਹੀਂ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।